Youngistan ਵੱਲੋਂ ਹਰ ਸਾਲ ਇੱਕ ਕੈਂਪ ਲਾਇਆ ਜਾਂਦਾ। ਇਸ ਵਾਰ ਦਾ ਕੈਂਪ ਸਾਡਾ 2 ਹਫ਼ਤੇ ਦਾ ਸੀ। ਅੱਜ ਦੀ ਜਿਹੜੀ ਪਰਫਾਰਮੈਂਸ ਸੀ, ਉਹ ਯੂਨੀਵਰਸਿਟੀ ਆਫ ਕੈਲਗਰੀ ਦੇ ਸਕੂਲ ਆਫ ਪਰਫਾਰਮਿੰਗ ਆਰਟਸ ਵੱਲੋਂ ਕੀਤੀ ਗਈ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਬੱਚਿਆਂ ਨੂੰ ਥੋੜ੍ਹਾ ਫਨ ਵੀ ਕਰਾਈਏ, ਨਾਲ ਦੀ ਨਾਲ ਕੁਝ ਕੰਮ ਦੀਆਂ ਗੱਲਾਂ ਦੱਸੀਏ, ਉਹਨਾਂ ਦੀ ਪਰਸਨੈਲਿਟੀ ਡਿਵੈਲਪ ਹੋ ਸਕੇ। ਨਾਰਥ ਈਸਟ ਦੇ ਬੱਚੇ ਇੱਥੋਂ ਦੇ ਮੇਨ ਸਟ੍ਰੀਮ ਦੇ ਵਿੱਚ ਜਾ ਕੇ ਚੰਗੇ ਕੈਨੇਡੀਅਨ ਨਾਗਰਿਕ ਬਣਨ, ਇਹੋ ਸਾਡਾ ਮਕਸਦ ਹੈ। ਸੋ ਇਸ ਉਪਰਾਲੇ ਦੇ ਨਾਲ ਅਸੀਂ ਪਿਛਲੇ 8-9 ਸਾਲ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਹਾਂ। ਕਾਫੀ ਕੰਮ ਹਨ ਜਿਹੜੇ Youngistan ਦੇ ਪਲੇਟਫਾਰਮ ਤੋਂ ਅਸੀਂ ਕਰਵਾ ਰਹੇ ਹਾਂ। ਪੰਜਾਬੀ ਦੀਆਂ ਕਲਾਸਾਂ ਹਨ, ਹਰ ਹਫਤੇ ਬੱਚਿਆਂ ਨੂੰ ਪੰਜਾਬੀ ਪੋਇਟਰੀ ਤਿਆਰ ਕਰਾਈ ਜਾਂਦੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਸਮਰ ਕੈਂਪ ਹੈ, ਉਹ ਹਰ ਸਾਲ ਅਸੀਂ ਜੈਨਸਨ ਸੈਂਟਰ ਦੇ ਵਿੱਚ ਲਗਾਉਂਦੇ ਹਾਂ ਜੀ। ਕੁਝ ਬੱਚੇ ਬਹੁਤ ਸਾਲਾਂ ਤੋਂ ਕੈਂਪ ਲਾ ਰਹੇ ਆ, ਉਹ ਕਹਿੰਦੇ ਹੁੰਦੇ ਆ ਵੀ ਇਸ ਸਾਲ ਕੀ ਹੋ ਰਿਹਾ ਹੈਗਾ। ਸੋ ਇਸ ਸਾਲ ਅਸੀਂ ਚੈਸ ਤੇ ਕੈਰਮ ਦੇ ਮੁਕਾਬਲਿਆਂ ਦਾ ਵਿੱਚ ਉਹਨਾਂ ਨੂੰ ਕੀਤੀ ਸ਼ਮੂਲੀਅਤ ਤੇ ਬੜਾ ਮੈਂ ਹੈਰਾਨ ਰਹਿ ਗਿਆ ਕਿ ਬੜਾ ਭਰਵਾਂ ਹੁੰਗਾਰਾ ਮਿਲਿਆ। ਆਮ ਤੌਰ ਤੇ ਇਸ ਤਰ੍ਹਾਂ ਦੀਆਂ ਖੇਡਾਂ ਨੂੰ ਹੁੰਗਾਰਾ ਘੱਟ ਮਿਲਦਾ। ਸਾਡੇ ਕੋਲ ਸ਼ਤਰੰਜ ਦੇ ਵਿੱਚ ਹੀ 30 ਤੋਂ 35 ਬੱਚੇ ਦੀ ਐਂਟਰੀ ਆਈਆਂ ਤੇ ਉਹਦੇ ਅਸੀਂ ਪ੍ਰੋਪਰ ਡਰਾ ਬਣਾਏ, ਫੀਚਰ ਬਣਾਏ ਤੇ ਬੱਚਿਆਂ ਨੂੰ ਅੱਜ ਅਸੀਂ ਸਨਮਾਨ ਦੇ ਰਹੇ ਹਾਂ। ਕੱਲ੍ਹ ਨੂੰ ਕੈਰਮ ਦੇ ਮੁਕਾਬਲਿਆਂ ਨੂੰ ਅਸੀਂ ਜੇਤੂਆਂ ਨੂੰ ਇਨਾਮ ਦੇਵਾਂਗੇ। Youngistan ਦਾ ਇੱਕੋ ਇੱਕ ਮਕਸਦ ਹੈਗਾ ਕਿ ਕੈਨੇਡਾ ਦੇ ਮੌਸਮ ਦੇ ਮੁਤਾਬਕ ਜਿਹੜਾ ਬਾਹਰ ਭੱਜਣਾ, ਨੱਠਣਾ, ਤੁਰਨਾ, ਫਿਰਨਾ ਬੱਚਿਆਂ ਲਈ ਥੋੜ੍ਹਾ ਜਿਹਾ ਸੀਮਿਤ ਹੋ ਜਾਂਦਾ ਹੈਗਾ, ਠੰਡ ਕਰਕੇ ਕਹਿ ਲਓ ਜਾਂ ਸਾਡੇ ਕੰਮਕਾਜ ਕੁਝ ਇਸ ਤਰ੍ਹਾਂ ਹਨ। ਸੋ ਅਸੀਂ ਬੱਚਿਆਂ ਨੂੰ ਇਹੋ ਜਿਹਾ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ ਕਿ ਜਿਹੜਾ ਮੋਟਿਵ ਹੈ "True happiness lives here". ਸੋ ਉਸ ਉਦੇਸ਼ ਦੇ ਨਾਲ ਬੱਚਾ ਇੱਥੇ ਆ ਕੇ ਇੱਕ ਸੱਚੀ ਖੁਸ਼ੀ ਤੇ ਸੱਚੀ ਖੁਸ਼ੀ ਵਸਦੀ ਹੈ, ਉਹ ਦੇਣ ਵਿੱਚ ਅਸੀਂ ਉਪਰਾਲਾ ਕਰਦੇ ਹਾਂ।
ਅਸੀਂ Youngistan ਦਾ ਕੈਂਪ ਲਗਾਉਂਦੇ ਹਾਂ, ਬਹੁਤ ਸਾਲ ਹੋ ਗਏ, 8 ਸਾਲ ਹੋ ਗਏ ਇਸ ਕੈਂਪ ਨੂੰ ਅਸੀਂ ਕੰਟੀਨਿਊ ਕੀਤਾ ਹੋਇਆ। ਬਹੁਤ ਹੀ ਬੱਚੇ ਆਉਂਦੇ ਨੇ। ਅਸੀਂ ਪੰਜਾਬੀ ਸਿਖਾਉਂਦੇ ਹਾਂ ਇੱਥੇ ਤੇ ਉਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਹਾਂ, ਆਰਟ ਵਰਕ ਹੁੰਦਾ ਇੱਥੇ, ਸਪੋਰਟਸ ਚੱਲਦੀ ਆ ਤੇ ਬੱਚੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਕੇ ਆਪਣੇ ਮਨ ਦੀਆਂ ਗੱਲਾਂ ਹਲਕੀਆਂ ਕਰਦੇ ਨੇ, ਆਪਣੇ ਪੇਰੈਂਟਸ ਬਾਰੇ ਬਹੁਤ ਸੋਹਣੇ ਸੋਹਣੀਆਂ ਗੱਲਾਂ ਸੁਣਾਉਂਦੇ ਨੇ ਸਾਨੂੰ, ਜਿਹਦੇ ਨਾਲ ਸਾਰੇ ਬੱਚੇ ਆਨੰਦ ਮਾਣਦੇ ਨੇ। ਗਿੱਧਾ ਭੰਗੜਾ ਹੁੰਦਾ, ਜਿਹਦੇ ਬਾਰੇ ਬਹੁਤ ਜ਼ਿਆਦਾ ਐਕਸਰਸਾਈਜ਼ ਕਰਕੇ ਉਹਨਾਂ ਨੂੰ ਬਹੁਤ ਖੁਸ਼ੀ ਪ੍ਰਾਪਤ ਹੁੰਦੀ ਆ। ਅਸੀਂ ਇਸ ਵਾਰ ਹੈਰਾਨ ਹਾਂ ਕਿ 4 ਦਿਨਾਂ ਦੇ ਵਿੱਚ ਵਿੱਚ ਬੱਚਿਆਂ ਨੇ ਇੰਨਾ ਵਧੀਆ ਭੰਗੜਾ ਪਾਇਆ ਕਿ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਉਹਨਾਂ ਨੂੰ ਇੰਨੇ ਵਧੀਆ ਤਰੀਕੇ ਨਾਲ ਉਹਨਾਂ ਨੇ ਟ੍ਰੇਨਡ ਕੀਤਾ। ਤੇ ਇਸ ਤੋਂ ਇਲਾਵਾ ਅਸੀਂ ਹੋਰ ਵੀ ਬਹੁਤ ਗਤੀਵਿਧੀਆਂ ਕਰਾਉਂਦੇ ਹਾਂ, ਜਿਵੇਂ ਕਿ ਡੈਂਟਿਸਟ ਆਉਂਦੇ ਨੇ, ਉਹ ਸਾਰੀ ਹਾਈਜੀਨਿਕ ਬਾਰੇ ਦੱਸਦੇ ਨੇ। ਤੇ ਉਸ ਤੋਂ ਇਲਾਵਾ ਰੈੱਡ FM ਤੋਂ ਅਸੀਂ ਬੁਲਾਰੇ ਬੁਲਾਉਂਦੇ ਹਾਂ, ਉਹ ਆਪਣੇ ਰੇਡੀਓ ਬਾਰੇ ਦੱਸਦੇ ਨੇ। ਤੇ ਉਸ ਤੋਂ ਇਲਾਵਾ ਅਸੀਂ ਸਪੋਰਟਸ ਮੀਟ ਕਰਾਉਂਦੇ ਹਾਂ, ਜਿਹੜੀ ਕਿ ਹਰ ਸਾਲ ਅਸੀਂ ਸਪੋਰਟਸ ਮੀਟ ਬਾਹਰ ਕਰਾਉਂਦੇ ਹਾਂ ਤਾਂ ਕਿ ਬੱਚੇ ਵੱਧ ਤੋਂ ਵੱਧ ਪਾਰਟੀਸਪੇਟ ਕਰ ਸਕਣ। ਇਹਦੇ ਵਿੱਚ ਕਿਸੇ ਵੀ ਜਿਹੜਾ ਸਟੂਡੈਂਟ ਆ, ਉਹਨੂੰ ਕਿਸੇ ਐਂਟਰੀ ਦੀ ਲੋੜ ਨਹੀਂ, ਉਹ ਜਦੋਂ ਵੀ ਆ ਸਕਦਾ ਹੈ, ਸਪੋਰਟਸ ਮੀਟ ਵਿੱਚ ਵੀ ਹਿੱਸਾ ਲੈ ਸਕਦਾ। Youngistan ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਤਰੱਕੀਆਂ ਤੇ ਰਵੇ ਤੇ ਅਸੀਂ ਹੋਰ ਮਿਹਨਤ ਕਰੀਏ। ਜਿੰਨੇ ਲੋਕੀ ਸਾਡੇ ਨਾਲ ਵੱਧ ਜੁੜਨਗੇ, ਅਸੀਂ ਹੋਰ ਆਪਣੇ ਆਪ ਨੂੰ ਬੁਲੰਦੀਆਂ ਤੇ ਛੂਹਣ ਦੀ ਕੋਸ਼ਿਸ਼ ਕਰਾਂਗੇ।